ਦੀਪਕ ਕੁਮਾਰ ਜੀ ਮੇਰਾ ਨਾਮ ਹੈ।
ਕੀ ਕਹਿਣਾ ਚਾਹੋਗੇ ਕਿ ਦੀਵਾਲੀ ਦਾ ਸੀਜ਼ਨ ਹੈਗਾ ਜੀ?
ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਖੁਸ਼ੀਆਂ। ਦੀਵਾਲੀ ਦਾ ਸੀਜ਼ਨ ਇਸ ਸਾਲ ਬਹੁਤ ਵਧੀਆ ਚੱਲ ਰਿਹਾ ਹੈ। ਕਰੋਨਾ ਮਹਾਕਾਲ ਤੋਂ ਬਾਅਦ ਮਤਲਬ ਕਿ ਕਾਫੀ ਕਰੋਨਾ ਦੇ ਵਿੱਚ ਮਤਲਬ ਰਿਸੈਸ਼ਨ ਆ ਗਿਆ ਸੀ, ਬਟ ਸਟਿਲ ਹੁਣ ਦੋ ਹਜ਼ਾਰ ਤੇਈ ਵਿੱਚ ਦੀਵਾਲੀ ਦੀਆਂ ਰੌਣਕਾਂ ਕਾਫੀ ਆ ਆਈਆਂ ਨੇ। ਬਸ ਅੱਜ ਥੋੜ੍ਹਾ ਦਿਨ ਉਹੋ ਜਿਹਾ ਰਿਹਾ ਕਿ ਥੋੜ੍ਹਾ ਮੀਂਹ ਪੈ ਗਿਆ, ਉਹਦੇ ਕਰਕੇ ਥੋੜ੍ਹਾ ਬਹੁਤ ਨੁਕਸਾਨ ਹੋਇਆ, ਬਾਕੀ ਕੋਈ ਇਹੋ ਜਿਹੀ ਗੱਲ ਨਹੀਂ। ਬਹੁਤ ਵਧੀਆ ਦੀਵਾਲੀ ਜਾ ਰਹੀ ਹੈ। ਬਾਕੀ ਅਜੇ ਦੋ ਦਿਨ ਹੈਗੇ ਨੇ, ਪਰਮਾਤਮਾ ਖੁਸ਼ੀਆਂ ਰੱਖੇ ਔਰ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਜ਼ਿਆਦਾ ਡਿਮਾਂਡ ਕਿਸ ਚੀਜ਼ ਦੀ ਹੋ ਰਹੀ ਹੈ ਜੀ?
ਜ਼ਿਆਦਾ ਡਿਮਾਂਡ ਹੋ ਰਹੀ ਸਰ ਹੌਟ ਕੇਸ, ਜਿਹੜੇ ਕਿ ਡੇਲੀ ਯੂਜ਼ ਵਾਸਤੇ ਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਕੋਈ ਪਲੈਟਰ ਸੈੱਟ ਹੁੰਦੇ ਆ, ਉਹਦੀ ਉਹਦੀ ਡਿਮਾਂਡ ਆ।
ਹੂੰ
ਵਾਟਰ ਬੋਟਲਸ ਹੋ ਗਈਆਂ ਸੈਲੋ ਕੰਪਨੀ ਦੀਆਂ, ਮਿਲਟਨ ਕੰਪਨੀਜ਼ ਦੀਆਂ, ਬਸ ਇਹਦੀ ਜ਼ਿਆਦਾ ਡਿਮਾਂਡ ਹੈ ਜੀ ਸਾਡੇ ਕੋਲ।
ਹੂੰ ਰੌਣਕਾਂ ਕਿੱਦਾਂ ਮਾਰਕੀਟ ਦੇ ਵਿੱਚ?
ਰੌਣਕਾਂ ਬਹੁਤ ਅੱਛੀਆਂ ਜੀ, ਖੂਬ ਲੇਡੀਜ਼ ਆ ਰਹੀਆਂ ਨੇ ਵਧੀਆ ਵਧੀਆ ਗਿਫਟ ਆਈਟਮ ਦੇਖਣ ਵਾਸਤੇ, ਘਰ ਰਸੋਈ ਕਿਚਨ ਵਾਸਤੇ, ਔਰ ਮਤਲਬ ਕਿ ਕਾਫੀ ਅੱਛੀ ਅੱਛੀ ਰੌਣਕਾਂ, ਬੱਚੇ ਵੀ ਆ ਰਹੇ ਆ ਖੁਸ਼।
ਮੈਂ ਤਾਂ ਕਿ ਆਸ ਹੈਗੀ ਕਿ ਦੋ ਦਿਨ ਹੋਰ ਹੈਗੇ ਆ ਜੀ
ਹਾਂਜੀ, ਦੋ ਦਿਨ ਹੋਰ ਹੈਗੇ ਨੇ। ਬਹੁਤ ਅੱਛਾ, ਮਤਲਬ ਕਿ ਬਹੁਤ ਅੱਛਾ ਵਧੀਆ ਮਾਹੌਲ ਜਾਏਗਾ, ਕਿਰਪਾ ਰਹੇਗੀ ਪੂਰੀ ਪਰਮਾਤਮਾ ਦੀ, ਰੌਣਕ ਲੱਗੀ ਰਹੇਗੀ ਜੀ।
ਤੇ ਰੌਣਕ ਲੱਗੀ ਰਹੇ।
ਅੱਜ ਵੀ ਕੀ ਨਾਮ ਆਪਣਾ ਤੇ ਕਿਹੜਾ ਬਾਜ਼ਾਰ ਹੈ?
ਮੇਰਾ ਮੇਰਾ ਨਾਮ ਅਜੀਤ ਸਿੰਘ ਹੈ ਜੀ ਤੇ ਸਾਡੀ ਮਾਰਕੀਟ ਨੂੰ ਆਈਡੀਐਚ ਮਾਰਕੀਟ ਕਹਿੰਦੇ ਆ ਜੀ, ਨਿਊ ਆਈਡੀਐਚ ਮਾਰਕੀਟ।
ਕਿੰਨੀਆਂ ਕੁ ਰੌਣਕਾਂ ਦੀਵਾਲੀ ਕੋਲ?
ਭਾਜੀ, ਦੀਵਾਲੀ ਦੀ ਦੇਖੋ ਜੀ, ਮੈਂ ਕਹਾਂ ਕਿ ਪਿਛਲੇ ਸਾਲਾਂ ਨਾਲੋਂ ਤੇ ਇਸ ਸਾਲ ਰੌਣਕ ਬਹੁਤ ਵਧੀਆ ਜਾ ਰਹੀ ਹੈ ਔਰ ਲੋਕੀ ਬੜੇ ਖੁਸ਼ ਨੇ।
ਦੋ ਦਿਨ ਰਹਿ ਗਏ।
ਮਾਰਕੀਟ 'ਚ ਪੂਰਾ ਰਸ਼ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਕੈਮਰੇ ਨੂੰ ਇੱਧਰ ਉੱਧਰ ਲੈ ਜਾਓਗੇ, ਤੁਸੀਂ ਦੇਖੋਗੇ ਕਿ ਮਾਰਕੀਟ 'ਚ ਪੂਰਾ ਰਸ਼ ਹੈ ਔਰ ਪੂਰਾ ਕੰਮ ਹੈ ਮਾਰਕੀਟ ਦੇ ਵਿੱਚ। ਹਰ ਬੰਦਾ ਖੁਸ਼ ਹੈ ਜੀ, ਹਰ ਬੰਦਾ ਮਾਲ ਵੇਚ ਰਿਹਾ, ਲੜੀਆਂ ਵਾਲਾ ਲੜੀਆਂ ਵੇਚ ਰਿਹਾ, ਮੋਮਬੱਤੀਆਂ ਵਾਲਾ ਮੋਮਬੱਤੀਆਂ ਵੇਚ ਰਿਹਾ, ਦੀਵੇ ਵਾਲਾ ਦੀਵੇ ਵੇਚ ਰਿਹਾ ਔਰ ਹਰ ਚੀਜ਼ ਵਿਕ ਰਹੀ ਹੈ ਜੀ ਮਾਰਕੀਟ ਦੇ ਵਿੱਚ ਇਸ ਵੇਲੇ।
ਕਈ ਨਿਰਾਸ਼ ਵੀ ਪਾਏ ਜਾ ਰਹੇ ਨੇ ਦੁਕਾਨਦਾਰ।
ਦੇਖੋ ਜੀ, ਗੱਲ ਕੀ ਹੈ ਕਿ ਨਿਰਾਸ਼ ਦੁਕਾਨਦਾਰ ਉਹੀ ਨੇ ਜਿਨ੍ਹਾਂ ਦੇ ਰੇਟ ਜਿਹੜੇ ਨੇ ਬਹੁਤ ਜ਼ਿਆਦਾ ਨੇ। ਜਿਹੜੇ ਸੌ ਦੀ ਚੀਜ਼ ਪੰਜ ਸੌ 'ਚ ਵੇਚਣਗੇ, ਉਹ ਨਿਰਾਸ਼ ਹੀ ਹੋਣਗੇ ਨਾ। ਜਿਨ੍ਹਾਂ ਨੇ ਸੌ ਦੇ ਇੱਕ ਸੌ ਦਸ ਵੱਟਣੇ, ਉਹਨਾਂ ਕੋਲ ਪੂਰੀ ਰੌਣਕ ਹੋਣੀ ਹੈ, ਉਹਨਾਂ ਕੋਲ ਕੋਈ ਨਿਰਾਸ਼ਤਾ ਨਹੀਂ, ਉਹਨਾਂ ਕੋਲ ਪੂਰਾ ਗਾਹਕ ਹੈ।
ਤੁਸੀਂ ਕਰੋਨਾ ਟਾਈਮ 'ਚ ਵੇਖਿਆ ਸੀ, ਅੱਜ ਤੇ ਤੇ ਕਰੋਨਾ ਟਾਈਮ 'ਚ ਕਿੰਨਾ ਫਰਕ ਨਜ਼ਰ ਆ ਰਿਹਾ?
ਇਸ ਤਰ੍ਹਾਂ ਹੈ ਜੀ, ਜਦੋਂ ਕਰੋਨਾ ਕਾਲ ਸੀ ਉਦੋਂ ਤੇ ਲੋਕਾਂ ਕੋਲ ਇੱਕ ਤੇ ਪੈਸੇ ਨਹੀਂ ਸੀ, ਕੁਝ ਅਗਲਿਆਂ ਦੇ ਕੁਝ ਚਾਹਣ ਵਾਲੇ, ਕੋਈ ਆਪਣੇ ਰਿਸ਼ਤੇਦਾਰ ਕੋਈ ਚਲੇ ਗਏ ਦੁਨੀਆ ਤੋਂ, ਉਹਦੇ ਕਰਕੇ ਥੋੜੀ ਬਾਜ਼ਾਰ 'ਚ ਬੇਰੌਣਕੀ ਸੀ। ਪਿਛਲੇ ਦੋ ਕੁ ਸਾਲਾਂ ਦੇ ਵਿੱਚ ਥੋੜਾ ਬਾਜ਼ਾਰ ਉੱਪਰ ਆਇਆ ਹੋਇਆ, ਲੇਕਿਨ ਇਸ ਵੇਲੇ ਅੱਜ ਦੇ ਦਿਨ 'ਚ ਬਾਜ਼ਾਰ 'ਚ ਪੂਰੀ ਰੌਣਕ ਹੈ। ਅੱਜ ਧਨਤੇਰਸ ਦਾ ਦਿਨ ਹੈ ਔਰ ਬਾਜ਼ਾਰ 'ਚ ਪੂਰੀ ਰੌਣਕ ਹੈ। ਲੋਕੀ ਪੂਰੇ ਜ਼ੋਰ ਨਾਲ ਮਾਲ ਖਰੀਦ ਰਹੇ ਨੇ ਔਰ ਪੂਰਾ ਰਸ਼ ਹੈ ਬਾਜ਼ਾਰ ਦੇ ਵਿੱਚ। ਲੋਕ ਆ ਰਹੇ ਨੇ, ਮਾਲ ਲੈ ਰਹੇ ਨੇ, ਹਰ ਚੀਜ਼ ਵਿਕ ਰਹੀ ਹੈ ਜੀ, ਹਰ ਚੀਜ਼ ਵਿਕ ਰਹੀ ਹੈ, ਹਰ ਇੱਕ ਕੋਲ ਗਾਹਕ ਹੈ।
ਪਬਲਿਕ ਨੂੰ ਕੀ ਕਹਿਣਾ ਚਾਹੋਗੇ ਇਸ?
ਪਬਲਿਕ ਦੇਖੋ ਜੀ, ਅਸੀਂ ਕਹਿੰਦੇ ਆ ਕਿ ਆਨਲਾਈਨ ਨਾਲੋਂ ਜੇ ਆ ਕੇ ਦੁਕਾਨਦਾਰਾਂ ਕੋਲ ਮਾਲ ਖਰੀਦਣ ਤੇ ਉਹਦੇ ਵਿੱਚ ਦੋਨਾਂ ਨੂੰ ਫਾਇਦਾ ਵਾ। ਇੱਕ ਤੇ ਉਹਨਾਂ ਨੂੰ ਚੀਜ਼ ਮਤਲਬ ਦੀ ਮਿਲ ਜਾਏਗੀ। ਆਨਲਾਈਨ ਦੇ ਵਿੱਚ ਤੁਸੀਂ ਪਤਾ ਨਹੀਂ ਕੀ ਚੀਜ਼ ਦਾ ਆਰਡਰ ਕੀਤਾ ਤੇ ਕੀ ਆਇਆ, ਔਰ ਇੱਥੇ ਚੀਜ਼ ਹੀ ਮਤਲਬ ਦੀ ਮਿਲੇਗੀ। ਕੁਝ ਦੁਕਾਨਦਾਰਾਂ ਨੂੰ ਕੰਮ ਮਿਲੇਗਾ, ਜਿਹੜੇ ਦੁਕਾਨਦਾਰ ਇੰਨੇ ਸਾਲ ਤੋਂ ਵਿਹਲੇ ਬੈਠੇ ਸੀ, ਜਿਨ੍ਹਾਂ ਕੋਲ ਮਾਲ ਨਹੀਂ ਸੀ ਜਾਂ ਜਿਨ੍ਹਾਂ ਕੋਲ ਕੰਮ ਕਰਨ ਜੋਗੀ ਤਾਕਤ ਨਹੀਂ ਰਹੀ ਸੀ। ਹੁਣ ਇਸ ਟਾਈਮ ਤੇ ਬਾਜ਼ਾਰ 'ਚ ਰੌਣਕ ਹੈ, ਲੋਕੀ ਆ ਕੇ ਪੈਸੇ ਖਰਚਣਗੇ ਤੇ ਆਪਣੇ ਆਪ ਬਾਜ਼ਾਰ 'ਚ ਵੀ ਰੌਣਕ ਆਏਗੀ। ਕੁਝ ਲੋਕਾਂ ਦੀ ਜੇਬਾਂ ਹਰੀਆਂ ਹੋਣਗੀਆਂ, ਹਰ ਬੰਦਾ ਦੀਵਾਲੀ ਖੁਸ਼ੀ ਨਾਲ ਮਨਾ ਪਾਏਗਾ, ਦੁਕਾਨਦਾਰ ਵੀ ਖੁਸ਼ੀ ਨਾਲ ਮਨਾਏਗਾ ਤੇ ਗਾਹਕ ਵੀ ਖੁਸ਼ੀ ਨਾਲ ਮਨਾਏਗਾ।
ਸਰਦਾਰ ਨਾਨਕ ਸਿੰਘ, ਨਿਊ ਆਈਡੀਆ ਪ੍ਰਧਾਨ, ਕੋਸਮੈਟਿਕ ਐਸੋਸੀਏਸ਼ਨ ਅੰਮ੍ਰਿਤਸਰ।
ਕੀ ਕਹਿਣਾ ਚਾਹੋਗੇ, ਦੀਵਾਲੀ ਦਾ ਸੀਜ਼ਨ ਆਇਆ, ਰੌਣਕਾਂ ਬੜੀਆਂ ਨੇ, ਕਰੋਨਾ ਕਾਲ ਦੇ ਵਿੱਚ ਵੀ ਕਾਫੀ ਲੋਕਾਂ ਦਾ ਦੀਵਾਲੀ ਦੀ
ਦੇਖੋ ਜੀ, ਰੌਣਕਾਂ ਤੇ ਹੈਗੀਆਂ, ਲੋਕਾਂ ਨੂੰ ਉਮੀਦ ਹੈਗੀ ਆ। ਹੁਣੇ ਜਿਹੜੇ ਦੋ ਦਿਨ ਹੈਗੇ ਆ, ਲੱਗਦਾ ਕਿ ਇਹ ਦੋ ਦਿਨ ਲੱਗ ਜਾਣਗੇ। ਅੱਜ ਥੋੜਾ ਰਸ਼ ਸੀ ਤਾਂ ਸਵੇਰੇ ਬਾਰਿਸ਼ ਸੀ, ਹੁਣ ਥੋੜਾ ਰਸ਼ ਹੈਗਾ, ਥੋੜਾ ਬਹੁਤਾ ਹੋ ਜਾਏਗਾ। ਬਾਕੀ ਉਹ ਗੱਲ ਅਜੇ ਬਣੀ ਨਹੀਂ, ਪਰ ਆਸ ਹੈਗੀ ਆ ਕਿ ਇਹ ਦੋ ਦਿਨਾਂ ਦੇ ਵਿੱਚ ਜਿਹੜੀ ਹੈ ਨਾ ਸਾਨੂੰ ਕੋਈ ਸਮਾਨ ਲੋਕਾਂ ਦਾ ਕਾਫੀ ਹੌਲਾ ਹੋ ਜਾਏਗਾ। ਹੁਣ ਜਿਵੇਂ ਥੋੜਾ ਗਾਹਕ ਤੁਰਿਆ, ਉਹਦੇ ਮੁਤਾਬਕ ਥੋੜੀ ਆਸ ਲੋਕਾਂ ਦੀ ਜਾਗੀ ਹੈ ਕਿ ਠੀਕ ਹੈ। ਬਾਕੀ ਗਾਹਕ ਹੈਗਾ ਨਹੀਂ ਸ਼ੁਰੂ ਤੋਂ ਹੀ, ਕਿਸੇ ਜਗ੍ਹਾ ਤੇ ਵੀ ਨਹੀਂ ਹੈਗਾ। ਸਾਡੀ ਆਈਡੀਆ 'ਚ ਫਿਰ ਵੀ ਚਲੋ ਚਲਦੀ ਪਈ ਹੈ, ਕੋਈ ਐਡੀ ਗੱਲ ਨਹੀਂ ਹੈਗੀ।
ਆਸ ਹੈਗੀ ਹੈ ਜੀ?
ਆਸ ਹੈਗੀ ਜੀ, ਪੂਰੀ ਆਸ ਹੈਗੀ। ਆਸ ਤੇ ਸਿਰ ਤੇ ਦੁਨੀਆ ਜਿੰਦੀ ਹੈ ਜੀ, ਆਸ ਨਾ ਹੋਵੇ ਤਾਂ ਫਿਰ ਕਾਹਦਾ? ਆਸ ਤੇ ਹੈਗੀ ਆ, ਜਿਹੜੇ ਆਖਿਰਲੇ ਦੋ ਦਿਨ ਲੱਗ ਜਾਣਗੇ, ਜੋ ਉਮੀਦ ਤੇ ਸਾਨੂੰ ਦਿਸਦੀ ਪਈ ਹੈ ਕਿ ਦੋ ਦਿਨ ਜਿਹੜੇ ਨਾ ਪੂਰੇ ਜਿੰਨਾ ਕੁਝ ਨਾ ਕੁਝ ਕਾਫੀ ਹੌਲੇ ਹੋ ਜਾਣਗੇ ਦੁਕਾਨਦਾਰ।
ਪ੍ਰਧਾਨ ਜੀ, ਲੱਗਦਾ ਕਿ ਜਦੋਂ ਮਾਡਲ ਜ਼ਮਾਨਾ, ਮਾਡਲ ਚੀਜ਼ਾਂ ਆ ਚੁੱਕੀਆਂ ਮਾਰਕੀਟ ਦੇ ਵਿੱਚ ਵੱਖਰੀਆਂ ਵੱਖਰੀਆਂ।
ਹੂੰ ਹਾਂਜੀ ਹਾਂਜੀ ਚੀਜ਼ਾਂ ਨਵੀਆਂ ਨਵੀਆਂ ਆ ਗਈਆਂ ਜੀ। ਹੁਣ ਜਿਵੇਂ ਦੁਬਈ ਦੇ ਅਤਰ ਆ ਗਏ, ਦੁਬਈ ਦੀ ਹਰ ਚੀਜ਼ ਆ ਗਈ ਆ, ਉਹਦੇ ਮੁਤਾਬਕ ਕਾਫੀ ਚੀਜ਼ਾਂ ਜਿਹੜੀਆਂ ਆ ਗਈਆਂ, ਇਲੈਕਟ੍ਰੋਨਿਕ ਸਮਾਨ ਬੜੇ ਨਵੇਂ ਆ ਗਏ ਨੇ। ਉਹਦੀ ਵਜ੍ਹਾ ਕਰਕੇ ਚਲੋ ਰੌਣਕ ਮਾੜੀ ਮੋਟੀ ਹੁਣ ਵਧੀ ਆ। ਦੋ ਦਿਨ ਅਜੇ ਦੀਵਾਲੀ ਨੂੰ ਹੋ ਗਏ ਨੇ, ਦੋਵਾਂ ਦਿਨਾਂ 'ਚ ਆਸ ਪੂਰੀ ਬੱਝੀ ਹੋਈ ਕਿ ਪੂਰਾ ਕੰਮ ਹੋ ਜਾਏਗਾ ਲੋਕਾਂ ਦਾ।